ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਗੁਰੂ ਹਰਿ ਰਾਇ ਸਾਹਿਬ ਮਹਾਰਾਜ। ਇੱਕ ਵਾਰ ਕੀ ਹੋਇਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਜਵਾਨ ਅਵਸਥਾ ਵਿੱਚ ਹਨ, ਛੋਟੀ ਛੋਟੀ ਅਜੇ ਸਤਿਗੁਰਾਂ ਦੇ ਦਾੜ੍ਹੀ ਹੈ, ਦਾੜ੍ਹਾ ਪ੍ਰਕਾਸ਼ ਹੋ ਰਿਹਾ ਹੈ। ਮਹਾਰਾਜ ਜੀ ਚਿੱਟਾ ਲਿਬਾਸ ਸਾਰਾ ਪਹਿਨਿਆ ਕਰਦੇ ਸਨ। ਮਹਾਰਾਜ 101 ਜਪਜੀ ਸਾਹਿਬ ਜੀ ਦਾ ਪਾਠ, 101 ਕਲੀਆਂ ਵਾਲਾ ਬਾਣਾ, ਮਹਾਰਾਜ ਸਾਹਿਬ ਜੀ 101 ਗਾਗਰ ਦੇ ਨਾਲ ਹੀ ਇਸ਼ਨਾਨ ਕਰਿਆ ਕਰਦੇ ਸਨ। ਸੱਚੇ ਪਾਤਸ਼ਾਹ ਜੀ ਨੇ ਬਾਣਾ ਪਹਿਨਿਆ, ਚਿੱਟਾ ਬਾਣਾ ਪਹਿਨਦੇ ਸਨ, ਸੁੰਦਰ ਚਿੱਟਾ ਹੀ ਦਸਤਾਰਾ ਸਜਾਉਂਦੇ ਸਨ ਤੇ ਸਾਹਿਬ ਮਹਾਰਾਜ ਚਿੱਟੇ ਹੀ ਘੋੜੇ ਤੇ ਬਿਰਾਜਮਾਨ ਹੋਇਆ ਕਰਦੇ ਸਨ। ਗੱਜ ਕੇ ਆਖੋ ਸਤਿਨਾਮ। ਗੁਰੂ ਸਾਹਿਬ ਮਹਾਰਾਜ ਜਾ ਰਹੇ ਹਨ ਹਰ ਰੋਜ਼, ਇਹ ਦੁਪਹਿਰ ਬਾਅਦ ਪਹਿਲਾਂ ਜਾਇਆ ਕਰਦੇ ਸਨ ਸੁਬਹ ਦੇ ਵੇਲੇ, ਤੇ ਦੁਪਹਿਰ ਤੋਂ ਬਾਅਦ ਮੁੜ ਕੇ ਆਇਆ ਕਰਦੇ ਸਨ। ਸ਼ਾਮ ਦੇ ਵੇਲਾ ਹੁੰਦਾ ਸੀ, ਅਜੇ ਸੂਰਜ ਖੜਾ ਹੁੰਦਾ ਸੀ। ਸਤਿਗੁਰੂ ਜੀ ਸ਼ਿਕਾਰ ਖੇਡਣ ਤੇ ਸੰਗਤਾਂ ਨੂੰ ਤਾਰਨ ਹਰ ਰੋਜ਼ ਜਾਇਆ ਕਰਦੇ ਸਨ। ਜਿੰਨਾ ਟਾਈਮ ਮਹਾਰਾਜ ਜੀ ਜੀਵਨ ਦੇ ਵਿੱਚ ਆਪਣਾ ਜੀਵਨ ਕਾਲ ਉਹਨਾਂ ਦਾ ਇਸ ਦੁਨੀਆ 'ਚ ਰਿਹਾ, ਸੁੰਦਰ ਪ੍ਰਕਾਸ਼ ਦੇਹੀ ਰਹੀ ਹੈ, ਸਾਹਿਬ ਮਹਾਰਾਜ ਹਰ ਰੋਜ਼ ਆਪਣੇ ਸਮੇਂ ਅਨੁਸਾਰ ਸੰਗਤਾਂ ਨੂੰ ਤਾਰਨ ਜਾਇਆ ਕਰਦੇ ਸਨ। ਸਤਿਗੁਰੂ ਜੀ ਸੁਬਹ ਵੇਲੇ ਜਾਇਆ ਕਰਦੇ ਸਨ ਤੇ ਦੁਪਹਿਰ ਤੋਂ ਬਾਅਦ ਸ਼ਾਮ ਤੋਂ ਪਹਿਲਾਂ ਪਹਿਲਾਂ ਵਾਪਸ ਆਇਆ ਕਰਦੇ ਸਨ। ਤੇ ਇਹਨਾਂ ਜਦੋਂ ਜਾਇਆ ਕਰਦੇ ਸਨ ਤੇ ਹਰ ਰੋਜ਼ ਇੱਕ ਮਾਈ ਤਾਬੋ, ਇਤਿਹਾਸ 'ਚ ਨਾਮ ਹੈ, ਮਾਈ ਤਾਬੋ ਇਹਨਾਂ ਦਾ ਦਰਸ਼ਨ ਕਰਿਆ ਕਰਦੀ ਸੀ। ਮਾਈ ਤਾਬੋ ਦਰਸ਼ਨ ਕਰਦੀ ਰਹਿੰਦੀ, ਨਿਹਾਲ ਹੁੰਦੀ ਰਹਿੰਦੀ। ਤੇ ਮਾਈ ਤਾਬੋ ਨੇ ਨਾ ਇੱਕ ਦਿਨ, ਇਹ ਮਾਈ ਤਾਬੋ ਦੇ ਘਰ ਵਾਲਾ ਚੜ੍ਹਾਈ ਕਰ ਚੁੱਕਾ ਤੇ ਇਹਨਾਂ ਦੀ ਗੋਦ ਦੇ ਵਿੱਚ ਬੱਚਾ ਨਹੀਂ ਸੀ ਜੀ। ਇਹਨਾਂ ਮਹਾਰਾਜ ਜੀ ਨੂੰ ਜਾਂਦਿਆਂ ਦੇਖਿਆ ਕਰੇ ਸੋਹਣੇ ਸਰੂਪ ਨੂੰ, ਤੇ ਇਹ ਆਖਿਆ ਕਰੇ, ਕਿਤੇ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਵਰਗਾ ਮੇਰਾ ਵੀ ਪੁੱਤਰ ਹੁੰਦਾ ਨਾ, ਮੈਂ ਆਪਣੇ ਘਰ ਬਿਠਾ ਕੇ ਤੇ ਸੋਹਣੇ ਮੱਖਣ ਨਾਲ ਪ੍ਰਸ਼ਾਦੇ ਛਕਾਇਆ ਕਰਦੀ। ਇੰਨੇ ਪਿਆਰ ਨਾਲ ਬਚਨ ਕੀਤੇ। ਤੇ ਗੁਰਮੁਖੋ, ਪਿਆਰ ਨਾਲ ਕਿਤੇ ਬੰਦਾ ਬਚਨ ਕਰ ਲਵੇ, ਕਿਤੇ ਵੀ ਬੈਠਾ ਹੋਵੇ, ਧੰਨ ਗੁਰੂ ਨਾਨਕ ਮਕਬੂਲ ਕਰ ਲੈਂਦਾ ਉਹ ਬਚਨ, ਪ੍ਰਵਾਨ ਕਰ ਲੈਂਦਾ ਉਹ ਬਚਨ। ਇਹਨੇ ਬਚਨ ਕੀਤੇ ਪਿਆਰ ਦੇ ਨਾਲ, ਕਿਤੇ ਗੁਰੂ ਸਾਹਿਬ ਵਰਗਾ ਮੇਰਾ ਪੁੱਤ ਹੁੰਦਾ ਨਾ, ਤੇ ਮੈਂ ਆਪਣੇ ਪੁੱਤ ਨੂੰ ਸੋਹਣੇ ਮੱਖਣ ਦੇ ਨਾਲ ਪ੍ਰਸ਼ਾਦੇ ਛਕਾਇਆ ਕਰਦੀ। ਹੁਣ ਇਹਦਾ ਬਚਨ ਵੀ ਸਮਝ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਹਰ ਰੋਜ਼ ਲੰਘਿਆ ਕਰਦੇ ਤੇ ਹਰ ਰੋਜ਼ ਦਰਸ਼ਨ ਕਰਿਆ ਕਰਦੀ।
ਸਮਾਂ ਆਇਆ, ਇੱਕ ਦਿਨ ਇਹਨੇ ਸੋਚਿਆ ਵੀ ਸਤਿਗੁਰੂ ਪਾਤਸ਼ਾਹ ਜੀ ਨੂੰ ਕਿਉਂ ਨਾ, ਮੈਂ ਮਹਾਰਾਜ ਤੇ ਨਹੀਂ ਆ ਸਕਦੇ, ਪਰ ਮੈਂ ਨਾ ਮਹਾਰਾਜ ਜੀ ਕੋਲ ਜਾਵਾਂ ਤੇ ਉਹਨਾਂ ਨੂੰ ਪ੍ਰਸ਼ਾਦਾ ਛਕਾ ਦੇਵਾਂ, ਕਿਉਂਕਿ ਸਤਿਗੁਰੂ ਤੇ ਅੰਤਰਜਾਮੀ ਨੇ। ਸਤਿਗੁਰੂ ਤੇ ਦੁਨੀਆ ਆਖਦੀ ਹੈ, ਸੰਗਤ ਆਖਦੀ ਹੈ, ਮਹਾਰਾਜ ਜੀ ਨੂੰ ਕੋਈ ਕੌਡੀ ਵੀ ਭੇਟ ਕਰ ਦੇਵੇ ਤੇ ਸਤਿਗੁਰੂ ਕੌਡੀ ਵੀ ਝੋਲੀ 'ਚ ਪਵਾ ਲੈਂਦਾ। ਗੱਜ ਕੇ ਆਖੋ ਸਤਨਾਮ। ਚਾਚੇ ਫੱਗੂ ਨੇ ਜਦੋਂ ਜਾ ਕੇ ਬੀਬੀ ਨੂੰ ਆਖਿਆ ਸੀ ਨਾ, ਬੀਬੀ ਮਹਾਰਾਜ ਜੀ ਲਈ ਕੁਝ ਲੈ ਕੇ ਜਾਣਾ, ਦੇ ਕੋਈ ਸੇਵਾ ਭੇਟਾ, ਤੇ ਬੀਬੀ ਨੇ ਕੌਡੀਆਂ ਸਮੇਤ ਘੱਟਾ ਚੁੱਕ ਕੇ ਝੋਲੀ 'ਚ ਪਾਤਾ ਸੀ ਤੇ ਮਹਾਰਾਜ ਜੀ ਨੇ ਆਖਿਆ ਸੀ ਉਹ ਵੀ ਪ੍ਰਵਾਨ ਹੈ। ਮਹਾਰਾਜ ਜੀ ਨੂੰ ਇਹ ਕਹਿੰਦੇ ਵੀ ਮਹਾਰਾਜ ਤੇ ਝੋਲੀ 'ਚ ਕੌਡੀਆਂ ਵੀ ਪਵਾ ਲੈਂਦੇ ਨੇ, ਕਿਉਂ ਨਾ ਮੈਂ ਪ੍ਰਸ਼ਾਦਾ ਬਣਾਵਾਂ ਤੇ ਸਤਿਗੁਰੂ ਨੂੰ ਛਕਾਵਾਂ। ਹੁਣ ਇੱਕ ਘਰ ਦੇ ਵਿੱਚ ਗਰੀਬੀ ਵੀ ਬਹੁਤ ਆ, ਇਹਦੇ ਘਰ ਵਿੱਚ ਪ੍ਰਸ਼ਾਦੇ ਲਈ ਪਕਾਉਣ ਲਈ ਆਟਾ ਨਹੀਂ। ਘਰ 'ਚ ਲੋਕਾਂ ਦੇ ਘਰਾਂ 'ਚ ਕੰਮ ਕਰਿਆ ਕਰਦੀ ਸੀ, ਇਹਨੇ ਪ੍ਰਸ਼ਾਦਿਆਂ ਲਈ ਆਟਾ ਜੋੜਿਆ। ਕਿਸੇ ਘਰ ਗਈ ਤੇ ਇਹਨੇ ਮੱਖਣ ਜੋੜ ਲਿਆ ਜੀ, ਪ੍ਰਸ਼ਾਦਿਆਂ ਲਈ ਆਟਾ ਤਿਆਰ ਕੀਤਾ ਤੇ ਮਹਾਰਾਜ ਜੀ ਲਈ ਸੋਹਣੇ ਫੁਲਕੇ ਪ੍ਰਸ਼ਾਦੇ ਲਾਏ, ਮੱਖਣ ਨਾਲ ਰੱਖ ਲਿਆ ਤੇ ਨਾਲ ਦਾਲ ਸਬਜ਼ੀ ਕੋਈ ਨਾ, ਇਹਨੇ ਉੱਤੇ ਨੂਨ ਛਿੜਕ ਦਿੱਤਾ। ਸਤਿਗੁਰੂ ਪਾਤਸ਼ਾਹ ਜਿੱਥੋਂ ਦੀ ਲੰਘਿਆ ਕਰਦੇ ਸਨ ਜੀ, ਇਹ ਪੋਣੇ 'ਚ ਪ੍ਰਸ਼ਾਦੇ ਲਪੇਟ ਕੇ ਤੇ ਮਹਾਰਾਜ ਜੀ ਦੇ ਸਨਮੁਖ ਆਣ ਖਲੋਈ। ਜਦੋਂ ਮਹਾਰਾਜ ਲੰਘਣ ਲੱਗੇ ਨਾ ਦੁਬਾਰਾ ਜੀ, ਤੇ ਇਹਦੀ ਹਿੰਮਤ ਨਾ ਪਈ ਵੀ ਸੱਚੇ ਪਾਤਸ਼ਾਹ ਜੀ ਨੂੰ ਪ੍ਰਸ਼ਾਦਾ ਛਕਾ ਦੇਵਾਂ। ਇਹਨੇ ਆਪਣੇ ਅੱਗੇ ਪਕੜਿਆ ਹੋਇਆ ਪੋਣਾ ਹੱਥਾਂ ਦੇ ਸਾਹਮਣੇ ਰੱਖਿਆ ਪੋਣਾ, ਤੇ ਮਹਾਰਾਜ ਜਦੋਂ ਦੇਖਿਆ ਨਾ ਸੁੰਦਰ ਘੋੜੇ ਤੇ ਆ ਰਹੇ ਹਨ, ਸੋਹਣੀ ਮਹਾਰਾਜ ਜੀ ਦੇ ਕਲਗੀ ਲੱਗੀ, ਸਤਿਗੁਰੂ ਪਾਤਸ਼ਾਹ ਬੜੇ ਸੋਹਣੇ ਸਰੂਪ ਵਾਲੇ, ਨਾਲ ਬੜੀਆਂ ਤਕੜੀਆਂ ਫੌਜਾਂ ਆ ਰਹੀਆਂ ਨੇ, ਨਾਲ ਹੋਰ ਵੀ ਰਸਦਾਂ ਬਸਦਾਂ ਆ ਰਹੀਆਂ ਨੇ, ਫਲ ਫਰੂਟ ਆ ਰਹੇ ਨੇ ਮਹਾਰਾਜ ਜੀ ਦੇ। ਇਹਨੇ ਆਖਿਆ ਮੇਰੀ ਗਰੀਬੜੀ ਦਾ ਇਹ ਸਤਿਗੁਰੂ ਪ੍ਰਸ਼ਾਦਾ ਕਿੰਜ ਛਕੇਗਾ? ਇਹਦੇ ਘਰ ਤੇ ਲੱਖਾਂ ਰੁਪਈਆਂ ਦੇ ਭੋਜਨ ਆਉਂਦੇ, ਕਿੰਨੇ ਹੀ ਭੋਗ ਪ੍ਰਸ਼ਾਦ ਆਉਂਦੇ ਨੇ, ਤੇ ਮਹਾਰਾਜ ਸੱਚਾ ਪਾਤਸ਼ਾਹ ਮੇਰੇ ਇਹ ਸੁੱਕੇ ਰੁੱਖੇ ਮਿੱਸੇ ਪ੍ਰਸ਼ਾਦੇ ਛਕੇਗਾ? ਇਹਨੇ ਜੀ ਆਪ ਹੀ, ਮਹਾਰਾਜ ਜੀ ਨੇ ਨਹੀਂ ਇਹਨੂੰ ਕਿਹਾ, ਆਪ ਹੀ ਇਹਨੇ ਜਿਹੜੇ ਪ੍ਰਸ਼ਾਦੇ ਮਹਾਰਾਜ ਜੀ ਲਈ ਬਣਾ ਕੇ ਲਿਆਈ ਸੀ ਨਾ, ਇਹਨੇ ਆਪਣੇ ਪਿੱਛੇ ਛੁਪਾ ਲਏ ਤੇ ਮਹਾਰਾਜ ਸਾਹਮਣੋਂ ਦੀ ਲੰਘ ਗਏ। ਸਤਿਗੁਰੂ ਪਾਤਸ਼ਾਹ ਜੀ ਨੂੰ ਪਤਾ ਲੱਗ ਗਿਆ, ਮਹਾਰਾਜ ਜੀ ਦੀਆਂ ਅੱਖਾਂ ਚੋਂ ਵੈਰਾਗ ਵਾਲੇ ਹੰਝੂ ਵੀ ਆਏ। ਸੱਚੇ ਪਾਤਸ਼ਾਹ ਬਹੁਤ ਦੂਰ ਲੰਘ ਗਏ ਤੇ ਮਹਾਰਾਜ ਜੀ ਨੇ ਨਾ ਫਿਰ ਵਾਪਸ ਆਪਣਾ ਘੋੜਾ ਮੋੜ ਲਿਆ। ਘੋੜਾ ਮੋੜ ਕੇ ਤੇ ਮਹਾਰਾਜ ਬੜੇ ਚਾਈਂ ਚਾਈਂ, ਜਿਵੇਂ ਬਹੁਤ ਅੰਦਰ ਭੁੱਖ ਲੱਗੀ ਹੁੰਦੀ ਨਾ ਜੀ, ਮਹਾਰਾਜ ਚਾਈਂ ਚਾਈਂ ਇਹ ਮਾਈ ਦੇ ਕੋਲ ਆਣ ਕੇ ਖੜੇ ਹੋਏ।
ਇਹਦਾ ਥੱਲੇ ਨੂੰ ਚਿਹਰਾ ਹੈ, ਅੱਖਾਂ ਬੰਦ ਨੇ ਤੇ ਵੈਰਾਗ ਦੇ ਵਿੱਚ ਹੀ ਰੋ ਰਹੀ ਹੈ ਤੇ ਇਹ ਵੀ ਕਹਿ ਰਹੀ ਹੈ ਵੈਰਾਗ ਦੇ ਵਿੱਚ ਹੀ ਕਿ ਸੱਚੇ ਪਾਤਸ਼ਾਹ, ਕਿਸੇ ਦੇ ਘਰ ਗਰੀਬੀ ਨਾ ਹੋਵੇ। ਮਹਾਰਾਜ, ਗਰੀਬੀ ਦੇ ਵਿੱਚ ਬੰਦਾ ਚਾਹੁੰਦਾ ਜ਼ਰੂਰ ਹੈ ਵੀ ਮੈਂ ਆਪਣੇ ਰੱਬ ਦੇ ਲਈ, ਆਪਣੇ ਪਿਆਰੇ ਦੇ ਲਈ, ਆਪਣੇ ਮਿੱਤਰ ਦੇ ਲਈ ਆਹ ਕਰਾਂ, ਪਰ ਗਰੀਬੀ ਦੇ ਸਾਹਮਣੇ ਉਹ ਹਾਰ ਜਾਂਦਾ, ਉਹਦੇ ਤੋਂ ਹੁੰਦਾ ਨਹੀਂ। ਇਹ ਕਹਿੰਦੀ, ਮਹਾਰਾਜ, ਕਿਸੇ ਤੇ ਇੰਨੀ ਵੀ ਗਰੀਬੀ ਨਾ ਹੋਵੇ ਕਿ ਉਹਨੂੰ ਆਪਣੀਆਂ ਆਸਾਂ ਮਾਰਨੀਆਂ ਪੈਣ। ਜਦੋਂ ਇੰਜ ਹੋਇਆ ਜੀ, ਤੇ ਮਹਾਰਾਜ ਸੱਚੇ ਪਾਤਸ਼ਾਹ ਇਹਦੇ ਸਾਹਮਣੇ ਆਣ ਕੇ ਖਲੋ ਗਏ। ਸਤਿਗੁਰੂ ਪਾਤਸ਼ਾਹ ਜੀ ਨੇ ਆਵਾਜ਼ ਮਾਰੀ, ਕਹਿੰਦੇ, ਮਾਂ, ਤੇਰੇ ਹੱਥ ਦੇ ਵਿੱਚ ਜੋ ਵੀ ਹੈ, ਮੈਨੂੰ ਬੜੀ ਸ਼ੁਧਾ ਲੱਗੀ, ਮੈਨੂੰ ਛਕਾ ਦੇ। ਜਦੋਂ ਇੰਜ ਆਖਿਆ, ਤੇਰੇ ਹੱਥ ਦੇ ਵਿੱਚ ਜੋ ਵੀ ਹੈ, ਮੈਨੂੰ ਭੁੱਖ ਲੱਗੀ, ਸ਼ੁਧਾ ਆਖਦੇ ਜੀ ਭੁੱਖ ਨੂੰ, ਪੁਰਾਤਨ ਸਮੇਂ 'ਚ ਸ਼ੁਧਾ ਆਖਿਆ ਕਰਦੇ ਸਨ, ਮੈਨੂੰ ਭੁੱਖ ਲੱਗੀ, ਜੋ ਵੀ ਤੇਰੇ ਹੱਥ ਦੇ ਵਿੱਚ ਹੈ, ਮੈਨੂੰ ਛਕਾ ਦੇ। ਹੁਣ ਸਮਝਣ ਵਾਲੀ ਗੱਲ ਹੈ ਗੁਰਮੁਖੋ, ਮਾਂ ਨੇ ਆਪ ਨਹੀਂ ਪ੍ਰਸ਼ਾਦਾ ਮਾਈ ਤਾਬੋ ਨੇ ਛਕਿਆ, ਗੁਰੂ ਦੇ ਲਈ ਪ੍ਰਸ਼ਾਦਾ ਬਣਾਇਆ। ਕਿਉਂ? ਕਿਉਂਕਿ ਪਿਆਰ ਹੈ ਵੀ ਕਿਤੇ ਮੇਰੇ ਪੁੱਤ ਧੰਨ ਗੁਰੂ ਹਰਿ ਰਾਇ ਸਾਹਿਬ ਸੱਚੇ ਪਾਤਸ਼ਾਹ ਵਰਗਾ ਹੁੰਦਾ ਤੇ ਮੈਂ ਵੀ ਪ੍ਰਸ਼ਾਦਾ ਛਕਾਉਂਦੀ। ਭਾਵਨਾ ਨਾ ਜੀ, ਮੇਰਾ ਪੁੱਤ ਕਿਤੇ ਗੁਰੂ ਸਾਹਿਬ ਵਰਗਾ ਹੁੰਦਾ ਤੇ ਮੈਂ ਗੁਰੂ ਸਾਹਿਬ ਨੂੰ ਆਪਣਾ ਪੁੱਤ ਮੰਨ ਕੇ ਪ੍ਰਸ਼ਾਦਾ ਛਕਾ ਰਹੀ ਹਾਂ। ਅੰਦਰ ਦੀ ਭਾਵਨਾ ਸਤਿਗੁਰੂ ਸਮਝਣ, ਭੁੱਖ ਮਾਂ ਨੂੰ ਲੱਗੀ ਹੈ। ਦੇਖੋ ਸਮਝਣ ਵਾਲੀ ਗੱਲ, ਸਤਿਗੁਰੂ ਪਾਤਸ਼ਾਹ ਤੇ ਸਾਰੇ ਪਾਸਿਓਂ ਪ੍ਰਸ਼ਾਦਾ ਪਾਣੀ ਛਕ ਕੇ ਆਏ ਨੇ। ਮਹਾਰਾਜ ਜੀ ਤੇ ਮਹਿਲਾਂ 'ਚ ਕਿੰਨੇ ਹੀ ਪ੍ਰਸ਼ਾਦ ਭੋਜ ਨੇ, ਪਰ ਸੱਚੇ ਪਾਤਸ਼ਾਹ ਨੂੰ ਅੰਦਰੋਂ ਪ੍ਰੇਮ ਦੀ ਭੁੱਖ ਲੱਗੀ। ਗੱਜ ਕੇ ਆਖੋ ਸਤਿਨਾਮ। ਜਿਹੜੇ ਪਿਆਰ ਦੇ ਨਾਲ ਮਹਾਰਾਜ ਜੀ ਨੂੰ ਉਚਾਰਨ ਕਰਦੇ ਨੇ ਨਾ ਜੀ, ਕਿਤੇ ਪਿਆਰ ਦੇ ਨਾਲ ਇੰਜ ਹੀ ਆਖਦੇ ਨੇ ਧੰਨ ਗੁਰੂ ਨਾਨਕ, ਤੇ ਸੱਚੇ ਪਾਤਸ਼ਾਹ ਜ਼ਰੂਰ ਬੰਦੇ ਦੇ ਹਰੇਕ ਕਾਰਜ 'ਚ ਸਹਾਈ ਹੁੰਦਾ। ਗੱਜ ਕੇ ਆਖੋ ਸਤਿਨਾਮ। ਭੁੱਖੀ ਮਾਤਾ ਹੈ ਤੇ ਪਿਆਰ ਦੀ ਭੁੱਖ ਸਤਿਗੁਰੂ ਨੂੰ ਲੱਗੀ। ਕਿੰਨੇ ਦਿਨਾਂ ਦੀ ਜਿਹੜੀ ਤਨ ਦੀ ਭੁੱਖ, ਮਾਤਾ ਨੇ ਆਟਾ ਜੋੜ ਕੇ ਤੇ ਮੱਖਣ ਜੋੜ ਕੇ ਗੁਰੂ ਸਾਹਿਬ ਲਈ ਭੁੱਖੀ ਰਹਿ ਕੇ ਪ੍ਰਸ਼ਾਦਾ ਲਿਆਈ। ਮਹਾਰਾਜ ਜੀ ਨੇ ਆਉਣ ਸਾਰ ਆਖਿਆ, ਮਾਂ, ਜੋ ਵੀ ਤੇਰੇ ਹੱਥ 'ਚ ਹੈ ਮੈਨੂੰ ਛਕਾ ਦੇ, ਮੈਨੂੰ ਬੜੀ ਭੁੱਖ ਲੱਗੀ। ਅੱਗੇ ਸਤਿਗੁਰੂ ਪਾਤਸ਼ਾਹ ਜਦੋਂ ਭੋਜਨ ਛਕਦੇ ਸਨ ਨਾ ਜੀ, ਸੱਚੇ ਪਾਤਸ਼ਾਹ ਹੱਥ ਧੋ ਕੇ, ਜੋੜੇ ਉਤਾਰ ਕੇ ਤੇ ਸੁੰਦਰ ਸਜ ਕੇ ਬੈਠ ਕੇ ਭੋਜਨ ਛਕਿਆ ਕਰਦੇ ਸਨ। ਅੱਜ ਮਾਂ ਦਾ, ਤਾਬੋ ਮਾਈ ਦਾ ਪਿਆਰ ਹੀ ਇੰਨਾ ਕਿ ਸੱਚੇ ਪਾਤਸ਼ਾਹ ਜੀ ਘੋੜੇ ਤੇ ਬੈਠੇ, ਨਾ ਹੱਥ ਧੋਤੇ ਤੇ ਨਾ ਮਹਾਰਾਜ ਜੀ ਨੇ ਜੋੜੇ ਉਤਾਰੇ। ਮਾਤਾ ਜੀ ਨੇ ਸ਼ੁਕਰ ਸ਼ੁਕਰ ਕਰਦੀ ਨੇ ਤੇ ਵੈਰਾਗ ਚ ਰੋਂਦੀ ਨੇ। ਇਹ ਪੋਣਾ ਸੀ ਜਿਹੜਾ ਪ੍ਰਸ਼ਾਦਿਆਂ ਵਾਲਾ ਖੋਲ੍ਹਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਕ ਇੱਕ ਕਰਕੇ ਪ੍ਰਸ਼ਾਦਾ ਦਿੱਤਾ ਮੱਖਣ ਰੱਖ ਕੇ। ਸਤਿਗੁਰੂ ਜੀ ਨੇ ਝੱਟ ਛਕ ਲਿਆ ਜੀ। ਸਿੱਖਾਂ ਨੇ ਵੇਖਿਆ ਵੀ ਮਹਾਰਾਜ ਹਰ ਰੋਜ਼ ਕਹਿੰਦੇ ਸਨ ਸਾਨੂੰ ਵੀ ਸਾਨੂੰ ਤੇ ਰਾਸਤੇ 'ਚ ਭੁੱਖ ਨਹੀਂ ਲੱਗਦੀ, ਰਸਦਾਂ ਬਸਦਾਂ ਸਾਡੇ ਕੋਲ ਵੀ ਹੁੰਦੀਆਂ। ਸਿੱਖਾਂ ਨੇ ਸੋਚ ਲਿਆ ਵੀ ਮਹਾਰਾਜ ਜੀ ਨੂੰ ਨਾ ਇੱਥੇ ਜੇ ਆ ਕੇ ਭੁੱਖ ਲੱਗਦੀ, ਜਿੱਥੇ ਇਹ ਮਾਈ ਤਾਬੋ ਦਾ ਘਰ ਹੈ ਨਾ, ਇੱਥੇ ਜੇ ਆਣ ਕੇ ਭੁੱਖ ਲੱਗਦੀ ਹੈ, ਤੇ ਆਪਾਂ ਕੱਲ੍ਹ ਤੋਂ ਸਤਿਗੁਰੂ ਲਈ ਸੁੰਦਰ ਪ੍ਰਸ਼ਾਦੇ ਤਿਆਰ ਕਰਕੇ, ਭੋਜਨ ਪ੍ਰਸ਼ਾਦ ਤਿਆਰ ਕਰਕੇ ਲੈ ਕੇ ਆਇਆ ਕਰਾਂਗੇ। ਜਦੋਂ ਇੰਜ ਸੋਚਿਆ ਜੀ, ਦੂਸਰਾ ਦਿਨ ਆਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਲਈ ਸਿੱਖ ਨਾ ਪ੍ਰਸ਼ਾਦਾ ਤਿਆਰ ਕਰਕੇ, ਭੋਜਨ ਤਿਆਰ ਕਰਕੇ ਨਾਲ ਲੈ ਆਏ। ਮਹਾਰਾਜ ਜਦੋਂ ਮਾਈ ਤਾਬੋ ਦੇ ਘਰ ਕੋਲੋਂ ਲੰਘਣ ਲੱਗੇ ਨਾ, ਸਤਿਗੁਰੂ ਜੀ ਦੇ ਘੋੜੇ ਸਾਹਮਣੇ ਹੋ ਕੇ ਕਹਿੰਦੇ, ਮਹਾਰਾਜ ਰੁਕ ਜਾਓ, ਰੁਕ ਜਾਓ ਜੀ, ਸਾਨੂੰ ਪਤਾ ਹੈ ਆਪ ਜੀ ਨੂੰ ਇੱਥੇ ਜੇ ਆ ਕੇ ਭੁੱਖ ਲੱਗਦੀ। ਗੱਜ ਕੇ ਆਖੋ ਸਤਨਾਮ। ਸਾਨੂੰ ਪਤਾ ਮਹਾਰਾਜ ਤੁਹਾਨੂੰ ਇੱਥੇ ਜੇ ਆਣ ਕੇ ਭੁੱਖ ਲੱਗਦੀ ਹੈ, ਸਾਹਿਬ ਮਹਾਰਾਜ ਲਓ ਜੀ ਪ੍ਰਸ਼ਾਦਾ ਛਕ ਲਓ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿੰਘੋ, ਤੁਹਾਨੂੰ ਪਤਾ ਨਹੀਂ ਪ੍ਰਸ਼ਾਦੇ ਦੀ ਕੀ ਮਰਿਆਦਾ। ਹੁਣ ਸਿੱਖਾਂ ਦੇ ਮਨ 'ਚ ਆਇਆ ਵੀ ਮਾਈ ਤਾਬੋ ਨੇ ਛਕਾਇਆ ਪ੍ਰਸ਼ਾਦਾ ਤੇ ਮਹਾਰਾਜ ਜੀ ਨੇ ਜੋੜੇ ਵੀ ਨਹੀਂ ਉਤਾਰੇ ਤੇ ਹੱਥ ਵੀ ਨਹੀਂ ਧੋਤੇ। ਇੰਨੀ ਭੁੱਖ ਲੱਗੀ ਸੀ ਵੀ ਜਲਦੀ ਜਲਦੀ ਪ੍ਰਸ਼ਾਦਾ ਛਕ ਲਿਆ। ਅਸੀਂ ਤਾਂ ਮਹਾਰਾਜ ਜੀ ਨੂੰ ਆਖਿਆ, ਮਹਾਰਾਜ ਜੋੜੇ ਉਤਾਰੋ, ਸਜ ਕੇ ਬੈਠੋ, ਪ੍ਰਸ਼ਾਦਾ ਛਕਾਉਂਦੇ ਆ। ਅਸੀਂ ਤੇ ਗੁਰੂ ਸਾਹਿਬ ਮਹਾਰਾਜ ਜੀ ਸੋਚਿਆ ਹੋਏਗਾ ਵੀ ਮਹਾਰਾਜ ਆਪ ਜੀ ਦੀ ਭੁੱਖ ਮਿਟਾਉਣ ਦੇ ਲਈ ਕੀਤਾ, ਪਰ ਮੇਰੇ ਸਤਿਗੁਰੂ ਨੂੰ ਭੁੱਖ ਨਹੀਂ ਲੱਗਦੀ ਜੀ। ਸੱਚੇ ਪਾਤਸ਼ਾਹ ਨੂੰ ਪ੍ਰੇਮ ਦੀ ਭੁੱਖ ਲੱਗਦੀ, ਤਨ ਵਾਲੀ ਭੁੱਖ ਨਹੀਂ ਲੱਗਦੀ। ਉਹਨਾਂ ਸੋਚਿਆ ਤੇ ਮਹਾਰਾਜ ਜੀ ਨੂੰ ਉਦੋਂ ਤੇ ਜਵਾਬ ਨਹੀਂ ਦਿੱਤਾ। ਸੱਚੇ ਪਾਤਸ਼ਾਹ ਮਹਾਰਾਜ ਜੀ ਕੁਝ ਦਿਨਾਂ ਬਾਅਦ ਖੁਸ਼ ਸਨ ਬੜੇ। ਆਣ ਕੇ ਸਿੱਖਾਂ ਨੇ ਪੁੱਛ ਲਿਆ, ਮਹਾਰਾਜ ਤੁਹਾਨੂੰ ਉੱਥੇ ਜੇ ਜਾ ਕੇ ਭੁੱਖ ਲੱਗਦੀ ਸੀ, ਅਸੀਂ ਆਪ ਜੀ ਨੂੰ ਬੇਨਤੀ ਕੀਤੀ ਸੀ, ਤੁਸੀਂ ਹਰ ਰੋਜ਼ ਪ੍ਰਸ਼ਾਦਾ ਕਿੰਜ ਛਕਦੇ ਤੇ ਉਸ ਦਿਨ ਇੰਜ ਕਿਉਂ ਛਕਿਆ? ਤੇ ਮਹਾਰਾਜ ਜੀ ਨੇ ਆਖਿਆ, ਜਿੱਥੇ ਪ੍ਰੇਮ ਵਾਲੀਆਂ ਡੋਰਾਂ ਕਿਸੇ ਸੁੱਟੀਆਂ ਹੋਣ ਨਾ, ਉੱਥੇ ਫਿਰ ਭਾਵਨਾ ਵੀ ਨਹੀਂ ਵੇਖੀ ਜਾਂਦੀ ਤੇ ਉੱਥੇ ਫਿਰ ਤਨ ਵੀ ਨਹੀਂ ਦੇਖਿਆ ਜਾਂਦਾ। ਸੱਚੇ ਪਾਤਸ਼ਾਹ ਸੱਚਮੁੱਚ ਜੇ ਕਿਤੇ ਸਾਡਾ ਪ੍ਰੇਮ ਬਣ ਜਾਵੇ ਨਾ ਗੁਰੂ ਦੇ ਨਾਲ, ਤੇ ਮਹਾਰਾਜ ਜੀ ਨੂੰ ਤਨ ਤੇ ਭਾਵੇਂ ਪੀੜ ਕਿਉਂ ਨਾ ਸਹਾਰਨੀ ਪਵੇ, ਤਨ ਤੇ ਪੀੜ ਸਹਾਰ ਕੇ ਵੀ ਸਾਨੂੰ ਮਿਲਣ ਦੇ ਲਈ ਆਉਂਦੇ। ਗੱਜ ਕੇ ਆਖੋ ਸਤਨਾਮ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ, ਜਿਹੜਾ ਸਸਰਾਮ ਹੈ ਨਾ ਜੀ, ਤੇ ਗੁਰੂ ਕਾ ਮਹਿਲ ਹੈ ਜਿੱਥੇ, ਮਹਾਰਾਜ ਉੱਥੋਂ ਉੱਠੇ ਸਨ ਪਿਆਰ ਦੀ ਖਾਤਰ, ਤੇ ਮਹਾਰਾਜ ਸਸਰਾਮ ਚਾਚੇ ਫੱਗੂ ਦੇ ਘਰ ਗਏ ਸਨ ਸਤਿਗੁਰੂ ਪਾਤਸ਼ਾਹ ਜੀ ਉਹਨੂੰ ਦਰਸ਼ਨ ਦੇਣ ਲਈ ਤੇ ਉਹਦਾ ਪ੍ਰਸ਼ਾਦਾ ਭੋਜਨ ਛਕਣ ਦੇ ਲਈ। ਇੰਨਾ ਪਿਆਰ ਕਰਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਨੂੰ। ਜੇ ਅਸੀਂ ਉਹਦੇ ਨਾਲ ਪਿਆਰ ਰੱਖੀਏ, ਉਹਦੇ ਪਿਆਰ ਦੇ ਨਾਲ ਦਰਸ਼ਨ ਕਰ ਲਈਏ, ਤੇ ਸੱਚਾ ਪਾਤਸ਼ਾਹ ਸਾਡੀਆਂ ਝੋਲੀਆਂ ਭਰ ਦਿੰਦਾ। ਅਸਲ 'ਚ ਨਿਘਰਿਆਂ ਦਾ ਘਰ ਸਤਿਗੁਰੂ, ਨਿਥਾਵਿਆਂ ਦਾ ਥਾਮ ਸਤਿਗੁਰੂ। ਇਹ ਸ਼ਬਦ ਵੀ ਹਰਿ ਰਾਇ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਢੁਕਦਾ। ਮਾਂ ਨੇ ਜਦੋਂ ਪ੍ਰਸ਼ਾਦਾ ਛਕਾਇਆ ਨਾ ਜੀ, ਤੇ ਮਾਂ ਨੇ ਇੰਜ ਹੀ ਆਖਿਆ ਸੀ, ਸਤਿਗੁਰੂ ਮੈਨੂੰ ਪਤਾ ਹੈ, ਅਰਦਾਸ ਆਪ ਜੀ ਨੂੰ ਮੈਂ ਕੀਤੀ ਸੀ ਤੇ ਆਪ ਜੀ ਨੇ ਪ੍ਰਵਾਨ ਕੀਤੀ। ਤੇ ਉਹ ਮਾਂ ਤਾਬੋ, ਮਾਈ ਤਾਬੋ ਨੇ ਆਖਿਆ ਨਾ ਜੀ, ਮਹਾਰਾਜ ਮੇਰਾ ਕੋਈ ਨਹੀਂ ਦੁਨੀਆ ਤੇ, ਨਾ ਮੇਰਾ ਪੁੱਤ, ਨਾ ਮੇਰਾ ਪਤੀ, ਨਾ ਮੇਰਾ ਪਿਤਾ, ਮੇਰਾ ਕੋਈ ਨਹੀਂ ਇਸ ਦੁਨੀਆ ਤੇ। ਤੇ ਸੱਚੇ ਪਾਤਸ਼ਾਹ ਜੀ ਨੇ ਮਾਈ ਤਾਬੋ ਨੂੰ ਗਲਵੱਕੜੀ 'ਚ ਲੈ ਕੇ ਆਖਿਆ ਸੀ, ਕਹਿੰਦੇ ਮਾਈ ਤਾਬੋ ਮਾਂ, ਇੰਜ ਨਾ ਆਖ, ਜਿਹਦਾ ਕੋਈ ਨਹੀਂ ਹੁੰਦਾ ਉਹਦਾ ਧੰਨ ਗੁਰੂ ਨਾਨਕ ਹੁੰਦਾ। ਗੱਜ ਕੇ ਆਖੋ ਸਤਨਾਮ।